ਮਾ ਜੱਗੇ ਬੋਸ ਤਕੜੇ ਨੂੰ ਬਿਠਾਇਓ, ਥਾਪੀਆਂ ਵੀ ਮਾਰਨੀਆਂ ਉੱਪਰ। ਆ ਖੜੇ ਅੰਕਲ ਇੱਧਰ।
ਥਾਲੀ 'ਚ ਰੋਟੀ ਪਾ ਕੇ ਲਿਆ ਦੀ।
ਸਾਰਿਓ ਪਾ ਦੇ। ਪਰਾਂ ਨੂੰ ਮੋੜ ਲਿਓ, ਪਰਾਂ ਨੂੰ। ਨਹੀਂ ਹਲੇ ਹਲੇ ਲੋ, ਬੜਾ ਗੇਅਰ ਪਿਆ ਵਾ ਲੱਗਦਾ।
ਤੀਜੇ ਤੋਂ ਤੀਜੇ ਚ।
ਤੀਆ ਪਿਆ ਬਾਈ, ਤੀਆ ਤੀਆ ਹੋਊਗਾ ਤੀਆ। ਇਹ ਪੜਤਾ ਥੱਲੇ ਜਾ, ਦੂਆ ਹਾਈ ਲੱਗਿਆ ਵਾ। ਸਹੀ ਗੱਲ ਆ, ਭਜਾਈ ਦਾ ਫਰਕ ਹੈਗਾ ਬਾਕੀਆਂ ਨਾਲੋਂ। ਇਹ ਆ ਗਿਆ ਏਅਰ ਕਲੀਨਰ ਇਹਦਾ।
ਹਾਂ, ਇਹ ਹੈ, ਇਹ
ਅੱਛਾ ਜੀ,
ਇੰਟਰਕੂਲ ਹੋ ਗਿਆ।
ਇੰਟਰਕੂਲ ਆ, ਡੀਜ਼ਲ ਕੂਲ ਆ।
ਆ ਡੀਜ਼ਲ ਕੂਲਰ ਆ ਗਿਆ।
ਹਾਂ,
ਠੀਕ ਹੈ, ਰੇਡੀਏਟਰ ਪਿੱਛੇ ਰਿਹਾ।
ਰੇਡੀਏਟਰ।
ਠੀਕ ਹੈ, ਠੀਕ ਹੈ, ਠੀਕ ਹੈ। ਸਾਲਾ ਜਮਾ ਹੀ ਗੱਠ ਜਿਹਾ ਕਰਿਆ ਪਿਆ ਦੇਖੋ।
ਇਹ ਡੀਜ਼ਲ ਵੀ ਠੰਡਾ ਕਰਕੇ ਦਿੰਦਾ।
ਨਹੀਂ ਜਾਂਦਾ ਜੇ ਉਹ।
ਵਾਪਸ।
ਇਹਦਾ ਕੁਝ ਨਹੀਂ ਸਮਝ ਲੱਗਦੀ ਵੀ ਆਹ ਕਾਹਦੇ ਆ ਕਿਆ ਨਹੀਂ।
ਨਾ ਨਾ, ਇਹਦੇ ਤਾਂ ਕੁਝ ਨਹੀਂ।
ਆਪਾਂ ਕਹਿਣਾ ਹੀ ਨਹੀਂ ਕੁਝ ਪੁੱਠਾ ਨਾ ਕਹੇ ਹੋ ਜਾਵੇ।
ਹਾਂ, ਇਹ ਚਾਰ ਸਿਲੰਡਰ ਆ ਬਸ, ਇੰਨਾ ਇੰਨਾ ਪਤਾ ਵੀ ਚਾਰ ਸਿਲੰਡਰ ਆ ਇਹਦੇ।
ਅੱਛਾ ਬਾਈ, ਇੰਨਾ ਕੁ ਪਤਾ ਆ ਰਹੀਆਂ।
ਅੱਛਾ।
ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲਓ ਜੀ ਬਾਈ, ਅੱਜ ਪਹੁੰਚੇ ਵੀ ਆ ਜੀ ਮੋਗੇ ਏਰੀਏ 'ਚ। ਮੋਗੇ ਏਰੀਏ 'ਚੋਂ ਹੁਣ ਦੁਬਾਰਾ ਤੇ ਚੱਲੇ ਪਏ ਹਾਂ ਅਸੀਂ ਪਿੰਡ ਜੋਧਾ ਨੂੰ। ਸੋ ਅੱਜ ਥੋੜਾ ਜਿਹਾ ਕਰਤਾਰ ਟਰੈਕਟਰ ਦੀ ਅੱਜ ਏਜੰਸੀ ਦੀ ਡੀਲਰਸ਼ਿਪ ਦੀ ਨਵੀਂ ਦੀ ਓਪਨਿੰਗ ਸੀ। ਸੋ ਉਹਦੇ ਸਬੰਧ 'ਚ ਕੱਲ ਫੋਨ ਆਇਆ ਸੀ ਉੱਥੋਂ, ਪਰਸੋਂ ਆਇਆ ਸੀ ਸੌਰੀ। ਤੇ ਅੱਜ ਬਾਕੀ ਇੱਥੋਂ ਹੁਣ ਕਰਤਾਰ ਵਾਲਿਆਂ ਤੋਂ ਨਿਕਲੇ ਵੀਡੀਓ ਵੂਡੀਓ ਸ਼ੂਟ ਕਰਕੇ। ਸੋ ਬਾਕੀ ਬਈ ਸਾਰੇ ਵੀਰਾਂ ਨੂੰ ਜੀ ਆਪਾਂ ਨੇ ਨਵੀਂ ਕੰਬਾਈਨ ਦੀਆਂ ਸਾਰੇ ਵੀਰਾਂ ਨੂੰ, ਜਿੰਨੀ YouTube Facebook family ਜੀ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਆਪਾਂ ਨੇ ਲਈ ਹੈ ਜੀ ਦਸ਼ਮੇਸ਼ ਕੰਬਾਈਨ, ਦਸ਼ਮੇਸ਼ 9100, ਜਿਹੜੀ ਇੱਕ ਲਾਲ ਚਿੱਟੀ ਮਾਡਲ ਹੈ, ਇੱਕ ਹੈਗਾ ਡਾਇਨਾਮਿਕ ਮਾਡਲ ਹਨਾ, ਦੋ ਨੇ। ਇੱਕ ਹੁਣ ਤੀਜਾ ਮਾਡਲ ਇੱਕ ਹੋਰ ਆਉਣਾ। ਸੋ ਉਹਦੇ ਤੇ ਚਰਚਾ ਆਪਾਂ ਬਾਅਦ ਚ ਕਰਾਂਗੇ, ਜ਼ਿਆਦਾ ਆਪਾਂ ਹਲੇ ਕੁਝ ਕਹਿ ਨਹੀਂ ਸਕਦੇ ਕਿਉਂਕਿ ਨਾ ਤਾਂ ਸਾਨੂੰ ਕੁਝ ਪਤਾ, ਠੀਕ ਹੈ ਜੀ। ਤੇ ਆਪਣੇ ਅਮਨ ਵੀਰ ਹੋਣੀ ਜਿਹੜੇ MD ਸਾਹਿਬ ਨੇ ਤੇ ਆਪਣੇ ਬਾਕੀ ਅਮਰਜੀਤ ਵੀਰ ਹੋਣੀ, ਬਹੁਤ ਵਧੀਆ ਉਹਨਾਂ ਦਾ ਸਹਿਯੋਗ ਰਿਹਾ ਜੀ। ਜਿੰਨੀ ਵੀ ਡੀਲ ਹੋਈ ਹੈ ਸਾਰੇ ਵੀਰ ਉਹਨਾਂ ਨੇ ਕੋਈ ਦਿੱਕਤ ਨਹੀਂ ਆਉਣ ਦਿੱਤੀ, ਘਰ ਵਾਂਗ ਡੀਲ ਕਰੀ ਹੈ। ਸੋ ਬਾਈ ਡੀਲ ਬਹੁਤ ਸੋਹਣੀ ਲੱਗੀ ਵੀਰ ਉਹਨਾਂ ਨੇ। ਡੀਲ ਦੇ ਸੰਬੰਧ 'ਚ ਆਪਾਂ ਨੇ ਬਸ ਉਹਨਾਂ ਨੂੰ ਉਹ ਕਹਿੰਦੇ ਵੀ ਜਿਵੇਂ ਤੁਸੀਂ ਕਰਨਾ ਕਰ ਲਓ, ਵੀ ਮਸ਼ੀਨ ਆਪਾਂ ਨੇ ਤੁਹਾਨੂੰ ਦੇਣੀ ਹੈ। ਸੋ ਬਾਕੀ ਸਾਡੀ ਵੀ ਤਮੰਨਾ ਤੀ ਵੀ ਹਨਾ, ਅਸੀਂ ਨੇ ਵੀ ਮਸ਼ੀਨ ਲੈਣੀ ਹੈ ਹੁਣ, ਕਿਉਂਕਿ ਕੰਮ ਅੱਗੇ ਹੁਣ ਇਸ ਵਾਰ ਥੋੜਾ ਜ਼ਿਆਦਾ ਹੋ ਗਿਆ, ਤਾਂ ਅਸੀਂ ਫਿਰਦੇ ਤੇ ਲੈਣ ਨੂੰ ਵੀ ਕੋਈ ਪੁਰਾਣੀ ਲੈ ਲੈਂਦੇ ਆ।
ਗਰਦਖੋਰੀ ਜੀ, ਮੇਰੀ ਨਾ ਆਦਤ ਆ, ਮੈਂ ਹਰੇਕ ਨੂੰ ਕਹਿ ਦਿੰਦਾ ਵੀ ਗਰਦਖੋਰੀ ਜੀ ਲੈ ਲੈਂਦੇ ਇੱਕ। ਤੇ ਉਹ ਕਹਿੰਦੇ ਵੀ ਸਾਨੂੰ ਬਹੁਤ ਨੇ, ਮੈਨੂੰ ਤਿੰਨ ਚਾਰ ਵੀਰਾਂ ਨੇ ਜਿਹੜੇ ਕੰਬਾਈਨਾਂ ਦਾ ਚੰਗਾ ਕੰਮ ਕਰਦੇ, ਉਹ ਕਹਿੰਦਾ ਤੇਰਾ ਦੂਜੀਆਂ ਦਾ ਵੀ ਕੰਮ ਲੈ ਖੜਨਾ ਇਹਨੇ, ਵੀ ਜ਼ਿਆਦਾ ਪੁਰਾਣੀ ਪਰ ਵੀ ਆਪਾਂ ਪੈਸੇ ਲਾਵਾਂਗੇ, ਵੀ ਜਿਵੇਂ ਮਤਲਬ ਐਂ ਹੁੰਦਾ ਵੀ ਚੱਲ ਆਪਣੀ ਆਪਣੀ ਫਸਲ ਵੱਢ ਲਾਂਗੇ ਯਾਰ, ਦੂਜੀਆਂ ਦੋ ਬਾਹਰ ਕਿਰਾਏ ਤੇ ਚੱਲੀ ਜਾਣਗੀਆਂ, ਹਨਾ। ਕਿਉਂਕਿ ਨਵੀਂ ਲੈ ਕੇ ਹੁਣ ਘੱਟੋ ਘੱਟ ਜਿਵੇਂ ਲੋਕਲ ਅਸੀਂ ਚਲਾਉਂਦੇ ਆ, ਸਾਡੇ ਕੋਲ ਤਾਂ 16-16 ਮਾਡਲ ਸਟੈਂਡਰਡ ਆ, ਦੇਖ ਲਓ 9 ਸਾਲ ਹੋ ਗਏ ਉਹਨੂੰ, ਹਾਲੇ ਤੱਕ ਤਾਂ ਉਹ ਨਹੀਂ ਕਿਤੇ ਪਾਸਿਓਂ ਗਲੀ, ਹਨਾ। ਤਾਂ ਫਿਰ ਇਹਨੇ ਤਾਂ ਜਾਣਾ ਹੀ ਕਿੱਥੇ ਆ। ਤੇ ਕੁਝ ਮਟੀਰੀਅਲ ਵੀ ਬਹੁਤ ਟੌਪ ਦਾ ਲੱਗਿਆ ਹੋਇਆ ਇਹਨੂੰ। ਸੋ ਬਾਕੀ ਜੋਧਾ ਪਿੰਡ 'ਚ ਪਹੁੰਚਣੇ ਵਾਲੇ ਆ। ਬਾਕੀ ਹੁਣ ਇੱਥੇ ਨਾ ਅੱਜ ਵੀਰ ਨੇ ਕੱਲ ਟਰੈਕਟਰ ਲਿਆ, ਵੀਰ ਨੂੰ ਵਧਾਈਆਂ ਦਿੰਨੇ ਆਪਾਂ। ਇਹਨਾਂ ਨੇ ਲਿਆ ਨਵਾਂ ਉਹ ਡਿਊਟਸ ਜਿਹੜਾ 80 ਹਾਰਸ ਪਾਵਰ ਦਾ ਹੈ। ਸੋ ਉਹਦੀ ਦੇਖਦੇ ਹਾਂ, ਅੱਜ ਕੋਈ ਇਹਨਾਂ ਦੇ ਫੈਮਿਲੀ ਛੋਟਾ ਫੰਕਸ਼ਨ ਵੀ ਤਾਂ ਕੱਲ ਰਾਤੀ ਵੀਰ ਨੇ ਵਧਾਈਆਂ ਦਿੱਤੀਆਂ ਸੀ, ਨਾਲੇ ਕਾਲ ਕੀਤਾ ਸੀ ਮੈਂ ਵੀ ਵਾਪਸੀ ਸਮੇਂ ਜ਼ਰੂਰ ਪਹੁੰਚਾਂਗੇ ਨਾ ਤੁਹਾਡੇ ਕੋਲੇ। ਸੋ ਚੱਲਦੇ ਹਾਂ ਜੀ ਹੁਣ ਫਾਰਮ ਤੇ, ਆਪਾਂ ਦਿਖਾਉਂਦੇ ਹਾਂ, ਮਿਲਦੇ ਹਾਂ, ਬਾਕੀ ਗੱਲਾਂ ਬਾਤਾਂ ਕਰਦੇ ਹਾਂ ਵੀਰ ਨਾਲ। ਸੋ ਠੀਕ ਹੈ ਜੀ, ਕਰਦੇ ਹਾਂ। ਅੱਛਾ, ਇੱਕ ਦੇਖ ਲੈ, ਜ਼ਮੀਨਾਂ ਖਾਲੀ ਹੋਣ ਲੱਗ ਗਈਆਂ ਇੱਧਰ ਨੂੰ। ਦੇਖ ਆਲੂ ਆਲੂ ਪੱਟ ਲਿਆ, ਦੇਖ ਲੈ।
ਪੱਟ ਲਿਆ।
ਜ਼ਮੀਨਾਂ ਦੀ ਵਾਹੀ ਹੋ ਗਈ, ਹੁਣ ਕਰ ਦੇਣੀ ਮੱਕੀ ਦੀ ਤਿਆਰੀ ਇੱਥੇ। ਰੁੜਕਾ ਕਲਾਂ ਪਿੰਡ ਤੇ ਦੇਖਾ ਜੀ ਕਿੰਨਾ ਪੁਰਾਣਾ ਬੋਰਡ ਹੈ ਨਾ। ਹਵੇਲੀ ਯਾਦ ਆ ਗਈ ਇੱਥੇ ਉਹ।
ਹਾਂ, ਦੇਖ ਲਈ।
ਲਓ ਭਾਈ ਮਿੱਤਰੋ, ਪਹੁੰਚ ਗਏ ਵੀਰ ਦੇ ਪਿੰਡ। ਸੋ ਸਾਨੂੰ ਮੋਗੇ ਤੋਂ ਵੀ ਤਕਰੀਬਨ ਅਸੀਂ ਇੱਧਰ ਨੂੰ ਪਹਿਲੀ ਦੂਈ ਵਾਰ ਆਏ ਆ ਨਾ, ਸਾਨੂੰ ਫਿਰ ਵੀ ਘੰਟੇ ਦੀ ਵਾਟ ਪੈ ਗਈ। ਸੋ ਫਿਰ ਹੈ ਵੀਰ ਹੋਣੀ ਪਹੁੰਚ ਚੁੱਕੇ ਆ ਫਾਰਮ ਤੇ। 80 ਹਾਰਸ ਪਾਵਰ ਹੈ ਜੀ, 80 ਇਹ 80 CRD ਹੈ ਨਾ ਜੀ।
ਹਾਂ ਹਾਂ, ਸੀ ਆ।
ਇਹਦੇ ਬਟਨ ਬੁਟਨ ਉਵੇਂ ਹੀ ਆ ਵੀ ਰਹਿੰਦੇ ਫਰਕ?
ਨਾ, ਇਹਦੇ ਕੋਈ ਬਟਨ ਨਹੀਂ, ਕੋਈ ਲੋਡ ਨਹੀਂ ਹੈਗਾ ਇਹਦੇ।
ਅੱਛਾ, ਇੱਕੋ ਹੈ ਬਹੁਤ ਚੱਕਰਾਂ 'ਚ ਹੈ ਉਹ ਨਹੀਂ।
ਇਹਦਾ ਨਾ ਜਿਹੜਾ ਪੰਪ ਆ ਬਾਈ, ਇਹਦੇ ਵਿੱਚ ਉਹ ਆਟੋਮੈਟਿਕ ਹੀ ਆ ਵੀ ਰੋਡ ਤੇ ਤੇਲ ਘੱਟ ਖਾਊਗਾ, ਜਦੋਂ ਲੋਡ ਤੇ ਪਊਗਾ ਉਦੋਂ ਤੇਲ।
ਹਾਂਜੀ, ਠੀਕ ਹੈ, ਉਦੋਂ ਹੀ ਉਦੋਂ ਹੀ। ਇਹ ਮੈਂ ਕਹਿੰਦਾ ਦੋ ਕੁ ਮਾਡਲ ਆਉਣੇ ਆ ਨਾ ਡਿਊਟਸ ਦੇ ਤਾਂ ਇਹ ਬਸ।
ਨਹੀਂ ਨਹੀਂ, ਆ ਹੁਣ ਤਾਂ ਕੱਲ ਤਾਂ ਬਹੁਤ ਮਾਡਲ ਖੜੇ ਸੀਗੇ, ਛੋਟਾ ਵੀ ਆ 50 45, ਜਿਵੇਂ ਜੌਂਡੀਅਰ ਦਾ ਆਉਂਦਾ ਉਹ ਜਿਹੇ ਛੋਟੇ ਮਾਡਲ।
ਅੱਛਾ ਜੀ, ਛੋਟਾ ਵੀ ਹੈ।
ਹਾਂ, ਉਹ ਵੀ ਮਾਡਲ ਆਉਂਦਾ ਵਾ, ਸਾਰੇ ਬਹੁਤ ਮਾਡਲ ਆ ਹੁਣ ਤਾਂ। ਇੱਕ ਇਹਦੇ ਵਿੱਚ 40 80 ਆਇਆ ਵਾ ਚਾਰ ਸਿਲੰਡਰ।
ਠੀਕ ਹੈ, ਠੀਕ ਹੈ, ਠੀਕ। ਮੈਂ ਇਹਦੀ ਉਹ ਤਮੰਨਾ ਤੀ ਲੈਣ ਦੀ ਕਿ ਬਸ ਚਾਣ ਚੱਕ ਪ੍ਰੋਗਰਾਮ ਬਣ ਗਿਆ।
ਨਹੀਂ, 2 ਸਾਲ ਪਹਿਲਾਂ ਬਹਿ ਬੂ ਕੇ ਦੇਖ ਕੇ ਆਏ ਸੀ।
ਅੱਛਾ, ਨਜ਼ਾਰਾ ਜਿਹਾ ਲੈ ਲਿਆ ਤਾਂ।
ਉਦੋਂ ਇਕੱਠੇ ਹੀ ਸੀਗੇ ਅਸੀਂ,
ਆਹ।
ਹਾਂ, ਨਾ ਨਾ, ਸੋਹਣਾ ਟਰੈਕਟਰ, ਬਹੁਤ ਸੋਹਣਾ।
ਗੁਰਪ੍ਰੀਤ ਸੁਧਾਰ।
ਗੁਰਪ੍ਰੀਤ ਨਹੀਂ ਆਇਆ?
ਨਹੀਂ ਆਉਣਾ ਮੈਂ।
ਕੱਲਾ ਆਉਣਾ?
ਆ ਬਰਨਾਲੇ ਦਾ ਟਾਇਰ ਲੈਣਾ ਕੋਈ। ਉਹ ਕਿੱਥੋਂ?
ਇਹ ਆ ਗਿਆ ਏਅਰ ਕਲੀਨਰ ਇਹਦਾ।
ਹਾਂ, ਇਹ
ਅੱਛਾ ਜੀ,
ਇਹ ਇੰਟਰਕੂਲ ਆ, ਇੰਟਰਕੂਲ ਹੋ ਗਿਆ।
ਹੈ, ਇਹ ਇੰਟਰਕੂਲ ਆ, ਡੀਜ਼ਲ ਕੂਲ ਆ।
ਆ ਡੀਜ਼ਲ ਕੂਲਰ ਆ ਗਿਆ।
ਹਾਂ,
ਠੀਕ ਹੈ, ਰੇਡੀਏਟਰ ਪਿੱਛੇ ਰਿਹਾ।
ਰੇਡੀਏਟਰ।
ਠੀਕ ਹੈ, ਠੀਕ ਹੈ, ਠੀਕ ਹੈ। ਸਾਲਾ ਜਮਾ ਹੀ ਗੱਠ ਜਿਹਾ ਕਰਿਆ ਪਿਆ ਦੇਖੋ।
ਇਹ ਡੀਜ਼ਲ ਵੀ ਠੰਡਾ ਕਰਕੇ ਦਿੰਦਾ ਵਾਪਸ।
ਵਾਪਸੀ ਨਹੀਂ ਜਾਂਦਾ ਜੇ ਉਹ ਗੱਲ ਹੋਈ ਜਾਂਦੀ।
ਇਹਦਾ ਕੁਝ ਨਹੀਂ ਸਮਝ ਲੱਗਦੀ ਵੀ ਆਹ ਕਾਹਦੇ ਆ ਕਿਆ ਨਹੀਂ, ਆਪਾਂ ਕਹਿਣਾ ਹੀ ਨਹੀਂ ਕੁਝ ਪੁੱਠਾ ਨਾ ਕਹੇ ਹੋ ਜਾਵੇ।
ਨਾ ਨਾ, ਇਹਦੇ ਤਾਂ ਕੁਝ ਨਹੀਂ ਪਤਾ। ਹਾਂ, ਇਹ ਚਾਰ ਸਿਲੰਡਰ ਆ ਬਸ, ਇੰਨਾ ਇੰਨਾ ਪਤਾ ਵੀ ਚਾਰ ਸਿਲੰਡਰ ਆ ਇਹਦੇ।
ਅੱਛਾ ਬਾਈ, ਇੰਨਾ ਕੁ ਪਤਾ ਆ ਰਹੀਆਂ।
ਅੱਛਾ,
ਆ ਵੀ ਬੈਰਿੰਗ ਜਿਹੀ ਵਾਲੀਆਂ ਹੀ ਲੱਗਦੀਆਂ, ਪਾਈਪਾਂ ਤਾਂ ਲੱਗਦੀਆਂ ਹੀ ਨਹੀਂ।
ਹਾਂ, ਨਹੀਂ, ਵਿੱਚ ਹੈਗੀਆਂ ਪੈਪਾਂ, ਜਾਣੀ ਕਿ ਚਾਰ ਸਿਲੰਡਰ ਆ।
ਅੱਛਾ, ਬਰੀਕ ਹੈ, ਚਾਰ ਸਿਲੰਡਰ ਆ ਗਿਆ।
ਹੈਂ, ਪੀਟੀਓ ਗੇਅਰਾਂ ਚ ਵੀਰੇ।
ਵੀਡੀਓ ਗੇਰਾਂ ਦੀ ਵੀ ਆ।
ਫੀਚਰ ਤਾਂ ਬਹੁਤ, ਮੈਂ ਕਹਿੰਦਾ ਸਭ ਤੋਂ ਵੱਧ ਫੀਚਰ ਆਉਣੇ ਜੀ ਇਹਦੇ।
ਆਹ ਕਰੂਜ਼ ਮੋਡ ਆ ਵੀਰੇ।
ਲੈ ਦੱਸੋ, ਗੱਡੀਆਂ ਵਾਲੀ ਆ ਗਿਆ।
ਰੋਡ ਤੇ ਫੁੱਲ ਰੇਸ ਦੇ ਕੇ ਬਸ ਇਹਨੂੰ ਪ੍ਰੈਸ ਕਰਕੇ ਰੱਖ ਲਓ।
ਕਰੂਜ਼ ਲਾ ਦੋ,
ਬਸ ਉਸ ਤੋਂ ਬਾਅਦ ਆਹ ਰੇਸਾਂ ਤੋਂ ਇਹਨਾਂ ਤੋਂ ਪੈਰ ਚੱਕ ਦੋ, ਬਸ ਬਟਨ ਦੱਬਿਆ ਰਹਿ।
ਬਟਨ ਦੱਬ ਦੋ ਜਿੱਥੇ ਚਲਾਉਣਾ।
ਚਾਹੇ ਤੁਸੀਂ ਸਾਰੀ
ਖੇਤਾਂ 'ਚ ਵੀ ਠੀਕ ਆ ਫਿਰ ਤਾਂ, ਕਰੂਜ਼ ਖੇਤਾਂ 'ਚ ਵੀ ਲੱਗ ਸਕਦਾ।
ਦਿਹਾੜੀ ਉਹੀ ਰੇਸ ਤੇ ਚਲਾਉਣਾ, ਉਹੀ ਬਾਰ ਬਾਰ ਬਟਨ ਦੱਬ ਦੋ ਉੱਥੇ।
ਹਾਂਜੀ ਹਾਂ,
ਖੇਤ 'ਚ ਵੀ ਜਿਵੇਂ ਮਰਜ਼ੀ ਕਰੂਜ਼ ਮੋਡ ਲਾ ਕੇ ਛੱਡ ਦੋ ਬਸ।
ਬਸ ਇਹੀ ਕੁਆਲਿਟੀ, ਜਿਵੇਂ ਲੇਜ਼ਰ ਲੂਜ਼ਰ ਤੇ ਚੱਲਦਾ ਨਾ, ਬੜੀ ਵਧੀਆ ਚੀਜ਼ ਹੈ ਇਹ।
20 ਦਾ। ਹਾਂਜੀ,
ਚੱਲਦਾ ਯਾਰ।
ਪਤਾ ਨਹੀਂ।
ਹੈਂ, ਸਪੀਡ ਮੀਟਰ ਹੀ ਚੱਲਦਾ ਉਹਦੇ ਨਾਲ। ਲੱਗਦਾ ਹਾਂ।
ਪੰਜ ਸਪੀਡਾਂ ਆ ਗਈਆਂ ਜੀ ਇਹਦੀ।
ਪੰਜ ਸਪੀਡਾਂ, ਇੱਕ ਇੱਧਰ ਲੋ ਹਾਈ ਹੋਈ ਆ,
ਆਹ
ਇਹ ਸਟਲ ਗੇਅਰ ਆ।
ਇਹ ਸ਼ਟਲ ਇਹਦਾ।
ਇਹ ਸ਼ਟਲ ਆ, ਉਧਰ ਲੋ ਹਾਈ ਆ, ਤੇ ਇੱਕ ਇਹਦਾ ਗ੍ਰੇ ਹੈਗਾ ਕਰੀਪਰ।
ਅੱਛਾ, ਇੱਕ ਕਰੀਪਰ 'ਚ ਫਿਰ ਸਾਰੀਆਂ ਕਰੀਪਰ 'ਚ ਪੰਜ ਦੇ ਪੰਜ।
ਹਾਂ, ਸਾਰੇ ਪੰਜ।
ਅੱਛਾ ਜੀ।
ਇਹਦੀ ਸਭ ਤੋਂ ਜ਼ਿਆਦਾ ਵੀ ਸਪੀਡ ਇਹਦੀ ਆ ਟਰੈਕਟਰਾਂ 'ਚ, ਸਭ ਤੋਂ ਸਲੋ ਵੀ ਇਹ।
ਘੱਟ ਤੋਂ ਘੱਟ ਵੀ ਹੈ ਵੀ, ਇਹ ਰੋਡ ਤੇ ਵੀ ਫੁੱਲ ਭੱਜਦਾ।
ਰੋਡ ਤੇ ਇਹਦੀ 43 44 ਦੀ ਸਪੀਡ ਆ।
ਇਹਦੇ ਪੀਟੀਓ 'ਚ ਵੀ 750 ਵੀ ਹੈ, 540 ਵੀ ਹੈ ਨੇ।
ਸਪੀਡ ਵਾਲੀ ਧਾਰ ਆ ਬਾਈ, ਸਪੀਡ ਵਾਲਾ।
ਸਪੀਡ ਵਾਲਾ
ਸਪੀਡ ਚੱਲਦਾ ਇਹਦੇ ਨਾਲ, ਸਪੀਡ ਵਾਲਾ।
ਸਾਲਾ ਉਹ ਵਿਆਹ ਤੇ ਗਿਆ।
ਜਗਤਾਰ ਕਿੱਧਰ ਗਿਆ?
ਹੁਣ ਇਹਦਾ ਨਹੀਂ ਆ ਕੋਈ, ਉਹ ਇਹਦੇ ਗੱਲ ਜਾਂਦੀ ਨਹੀਂ ਹੈ। ਹਾਂ,
ਲਓ ਜੀ, ਲਿਫਟਾਂ ਦੇ ਸਿਸਟਮ ਬਹੁਤ ਹੈ। ਬੱਲਾ ਬੱਲਾ, 10 ਸਾਲ ਦੀ ਗਾਰੰਟੀ ਆ ਨਾ ਇਹਦੀ ਸਰਵਿਸਾਂ ਦੀ। ਸਰਵਿਸਾਂ ਲੇਬਰ ਫ੍ਰੀ ਹੈ ਤੇ ਉਸ ਤੋਂ ਬਾਅਦ ਹਾਂ, ਲੈ ਕੇ ਆਉਨੇ ਗੇੜਾ।
ਦੇਖ ਆਓ ਵੀਰੇ ਚਲਾ ਕੇ। ਹਾਂ,
ਚੱਲਦੇ ਆ ਚੱਲਦੇ ਆ, ਲੈ ਕੇ ਆਉਨੇ ਗੇੜਾ।
ਛੋਟਾ ਨਹੀਂ ਆਇਆ ਵੀਰ?
ਉਹ ਛੋਟਾ ਅੱਜ ਪੀਜੀ ਗਿਆ ਵਾ ਗੋਗੀ।
ਉਹ ਠੀਕ।
ਹਾਂ, ਜੋ ਉਹਨੂੰ ਇੱਕ ਇਹ ਹੁਣ 90 10 ਤੋਂ ਛੋਟਾ ਆ ਗਿਆ ਹੈ ਨਾ ਜੀ?
ਹਾਂ ਵੀਰੇ, 90 ਪਾਵਰ।
ਠੀਕ ਹੈ। ਨਾ ਨਾ, ਵਧੀਆ ਵਧੀਆ, ਟਰੈਕਟਰ ਬੜਾ ਸੋਹਣਾ। ਇਹ ਤੁਹਾਨੂੰ ਲੱਗਦਾ ਵੀ 90 10 ਨੂੰ ਪਾਊਗਾ ਭੱਜਦਾ, ਦੱਬੂਗਾ ਨਾ ਟਰੈਕਟਰ?
ਹਾਂ, ਪੂਰਾ ਪੂਰਾ।
ਜ਼ੋਰ ਥਲ ਚ ਬਹੁਤ ਹੈ ਆਪਣੇ। ਮੈਂ ਕਹਿੰਦਾ ਥੋੜੇ ਹੀ ਆ ਇਹ। ਇੱਧਰ ਨੂੰ ਚੱਲੀ ਆ, ਇੱਧਰ ਨੂੰ ਕਿ ਇੱਧਰ ਇੱਧਰ ਨੂੰ।
ਹਾਂ, ਠੀਕ ਆ ਵੀਰੇ। ਹਾਂ
ਇਹ ਮੀਟਰ ਦੂਏ ਲੋਡ ਵੀ ਦੱਸਦਾ ਸਪੀਡ।
ਹਾਂ,
ਦੇਖਿਓ,
ਹੈਂਡ ਬ੍ਰੇਕ ਲੱਗੇ ਹੋਏ ਵੀਰੇ ਮੈਨੂੰ।
ਲੱਗੇ ਵੇ ਨਾ ਥੱਲੇ ਹੀ ਤੇ। ਹਾਂ, ਥੱਲੇ ਹੀ ਤੇ।
ਇਹ ਵੀ ਲੱਗੇ ਹੋਏ ਨੇ।
ਲਓ ਬਾਈ, ਹੁਣ ਪੈ ਗਿਆ ਪੰਜਵਾਂ। ਬੱਲਾ ਬੱਲਾ, ਸਪੀਡ ਖਾਸੀ ਹੈ ਹੈਗੀ ਆ, ਬਾਕੀ ਬਹੁਤ ਫਰਕ ਹੈ।
ਸਹੀ ਗੱਲ ਆ, ਭਜਾਈ ਦਾ ਫਰਕ ਹੈਗਾ ਬਾਕੀਆਂ ਨਾਲੋਂ।
ਭੱਜਦਾ ਤਾਂ ਵੀਰੇ ਬਹੁਤ ਜ਼ਿਆਦੇ ਆ।
ਭੱਜਦਾ ਦਾ ਜੌਂਡੀਅਰ ਜੁੰਡੀਅਰ ਨੂੰ ਤਾਂ ਕੱਢਦਾ, ਜੌਂਡੀਅਰ ਨੂੰ ਤਾਂ ਕੱਢਦਾ ਇਹ ਯਾਰ। ਜੇ ਇਹਨੂੰ ਮੈਂ ਕਹਿੰਦਾ ਕੈਬਨ ਕੂਬਨ ਲੱਗਿਆ ਵਾ, ਜੌਂਡੀਅਰ 50 75 ਤੇ ਜਾਊਗਾ ਲਵੇ ਤਵੇ ਕਿ ਫਰਕ ਪਊਗਾ?
ਫਰਕ ਪਊ ਵੀਰੇ।
ਪਊਗਾ ਨਾ ਥੋੜਾ ਜਿਹਾ।
ਹਾਂ।
ਲਓ ਵੀ ਇਹਦੇ ਹੁਣ ਬ੍ਰੇਕਾਂ ਦੇਖਦੇ ਆ ਲਾ ਕੇ ਆਪਾਂ, ਜਿਹੜੀ ਉਹ ਬ੍ਰੇਕਾਂ ਕਰਕੇ ਮਸ਼ਹੂਰ ਆ ਨਾ ਕਾਫੀ ਇਹ।
ਹੂੰ।
ਬ੍ਰੇਕਾਂ ਦਾ ਕੀ ਚੱਕਰ ਆ? ਪਹਿਲਾਂ ਤਾਂ ਬ੍ਰੇਕਾਂ ਨਹੀਂ ਲੱਗਦੇ ਹੈਗੇ। ਸਾਲੀ ਕੋਈ ਆਵਾਜ਼ ਨਹੀਂ, ਕੋਈ ਲੈਣ ਨਹੀਂ। ਹੁਣ ਦਿਖਾ ਦਈਏ ਕਰੀਪਰ ਸਪੀਡਾਂ ਬਣ ਤੂੰ। ਮੈਂ ਕਹਿੰਦਾ ਜਿਵੇਂ ਮਰਜ਼ੀ ਹੈ, ਦੋ 'ਚ ਪੱਟੂਗਾ ਨਾ।
ਹਾਂ, ਪੂਰਾ।
ਤੋਰਾ ਬਹੁਤ ਆ ਸਾਡਾ ਲੋਕ ਬਈ, ਬ੍ਰੇਕਾਂ ਵਾਲੀ ਕਮਾਲ ਦੀ ਗੱਲ ਆ। ਦੂਏ ਆਪਣੇ ਰੁਕਦੇ ਨਹੀਂ, ਦੂਏ ਟਾਇਰ ਘੁਮਾਈ ਜਾਂਦੇ ਬ੍ਰੇਕਾਂ ਦੱਬੇ ਦੇ ਹਨਾ।
ਹਾਂ, ਸਹੀ ਗੱਲ ਹੈ।
ਇਹਦਾ ਤਾਂ ਸਾਰੇ ਹੀ ਘੁੰਮਦਾ ਇੱਕ ਲੱਗ।
ਹੂੰ।
ਜਿਵੇਂ ਹੁਣ ਆ ਕਰੀਪਰ ਲੱਗ,
ਬਹੁਤ ਨੇੜਿਓਂ ਘੁੰਮਦਾ ਵੀਰੇ ਹੁਣ ਇਹ।
ਜਿਵੇਂ ਆ ਹੁਣ ਕਰੀਪਰ ਗੇਅਰ ਲੱਗ ਗਿਆ, ਇਹ ਹੁਣ ਪਹਿਲੇ ਲੋਟ ਕੋਲ ਆ ਇਹਦਾ। ਆ ਗਿਆ ਦੋ, ਆ ਗਿਆ ਕਰੀਪਰ। ਆ ਕਰੀਪਰ। ਇਹ ਤੁਹਾਡੇ ਕਿਹੜੇ ਕੰਮ ਆਊਗਾ ਇਹ? ਇਹ ਤਾਂ ਹੁੰਦੀ ਕਿਵੇਂ ਇਹਦੀ, ਜਿਵੇਂ ਕਹਿੰਦੇ ਖੜਾਉਂਦੇ ਆ। ਲਓ ਬਈ ਮਿੱਤਰੋ, ਵੀਰ ਵਾਲੇ ਟਰੈਕਟਰ ਦਾ ਹੁਣ ਜਲਵਾ ਦੇਖਣਾ। ਚਲੋ ਚਲਾ ਦੋ, ਚਲਾ ਦੋ, ਲਾ ਦੋ। ਜੱਗੇ ਬੋਸ ਨੂੰ ਬਿਠਾਓ ਕਿਹੜਾ ਆਪਣੇ ਚੋਂ।
ਰੱਖ ਲਿਆ ਬਿੰਦਰ ਵੀਰੇ ਉਹਨਾਂ ਨੇ ਦੇਖਣਾ।
250 ਤੱਕ।
ਉਹ ਕਰਨਾ ਆ।
ਅਸੀਂ ਤਾਂ ਰਾਸ਼ਨ ਦਾ ਕੰਮ ਕਰਦੇ ਆ। ਕੱਖ ਦਾ ਕਰਦੇ ਸਾਰਾ ਰਾਸ਼ਨ ਦਾ ਕੰਮ।
ਮਾ ਜੱਗੇ ਬੋਸ ਤਕੜੇ ਇਹਨੂੰ ਬਿਠਾਇਓ, ਥਾਪੀਆਂ ਵੀ ਮਾਰਨੀਆਂ ਉੱਪਰ।
ਆ ਰੇ ਜਾ ਰੇ ਜੱਗਾ ਬੋਸ।
ਆ ਖੜੇ ਅੰਕਲ ਇੱਧਰ।
ਥਾਲੀ 'ਚ ਰੋਟੀ ਪਾ ਕੇ ਲਿਆ ਦੀ। ਕਿਉਂ ਵੀਰੇ ਰਿੰਦਰ ਵੀਰੇ, ਥਾਲੀ 'ਚ ਰੋਟੀ ਪਾ ਕੇ ਲਿਆ ਦੀ।
ਟੂ ਵੀਲ 'ਚ ਰੱਖਿਓ, ਮੈਂ ਕਹਿੰਦਾ ਟੂ ਵੀਲ 'ਚ।
ਰੋਟੀ ਤਾਂ ਹੈਗੀ, ਹੁਣ ਕਿਹੜਾ ਆਪਾਂ ਥਾਲੀ ਵੀ ਉਹੋ ਜਿਹੀ ਹੋਈ ਆ।
ਉਹੀ ਉਵੇਂ ਹੀ ਬਣਾਉਣੇ ਆ। ਯਾਰ ਗਾਂ ਦਾ ਸੜਕ ਤੇ ਚੜਾ ਦੇ। ਮੁੜ ਕੇ ਕਬਜ਼ਾ ਹੀ ਲੈ ਲਿਆ। ਫੇਰ ਵੱਡਾ ਡਾਗ ਓਏ।
ਨਾ ਬੜਾ ਪਾਉਣਗੇ ਹੁਣ, ਦੂਆ ਲਾਇਆ।
ਚਲਾਉਣ ਡਰਾਈਵਰ ਲਿਆਓ, ਕਹਿੰਦਾ ਆਪ ਚਲਾਉਣਾ ਕਿਸੇ ਨੇ, ਨਵਾਂ ਲੈ ਤਾਂ ਲੈਣਾ।
20 ਇੰਚ ਆ।
ਉਹਨਾਂ ਨੂੰ ਬਿਠਾਓ, ਲਿਆ ਕੇ ਚਲਾਉਂਦਾ।
250।
ਬਾਈ ਆ ਕੱਲ ਤੱਕ 33 ਦੇ ਵਿੱਚ ਸਿੱਧੀ ਦੇ ਯਾਰ ਬਾਈ ਉਹਦੇ ਦੇਸੀ ਰੋਹ ਬਾਹਲਾ ਪਾਉਂਦਾ।
ਪਾਣੀ ਦੇ ਨਾਲ ਨਾ ਅਸੀਂ ਕੀ ਕੀਤਾ ਹੋਇਆ, ਇੱਕ ਕਿੱਲੇ ਦਾ 7 ਕਿੱਲੇ ਹੋਇਆ ਗੋਬਰ ਦਾ, ਉਹਦੇ ਵਿੱਚ ਪੰਪ ਲਾਇਆ ਹੋਇਆ, ਰੋਜ਼ ਪਾਣੀ ਨਾਲ ਪੰਪ ਚੱਕਦੇ 3 ਇੰਚੀ ਗੋਹਾ।
ਸਾਡੀ ਵੀ ਲਿਆਉਣੀ ਆ ਨਿੱਕਾ
ਨਹੀਂ ਮੁੱਚਦਾ ਮੈਨੂੰ ਲੱਗਦਾ ਟਰੈਕਟਰ ਸਾਡੇ 'ਚ ਜ਼ੋਰ ਬਹੁਤ ਹੈ।
3 ਇੰਚੀ ਗੋਹੇ ਦਾ ਪ੍ਰੈਸ਼ਰ 4 ਇੰਚੀ ਪਾਣੀ ਦਾ।
ਬੰਦੇ ਦਾ ਹੁਣ ਹਿਸਾਬ ਰਹਿਣਾ ਵਾ ਵੀ ਗੇਅਰ ਕਿਹਨੂੰ ਪਤਾ ਵਾ।
ਵੀ ਗੇਰ। ਹਾਂ ਜੀ, ਅੱਬਲ ਮੈਂ ਪਹਿਲੇ 'ਚ ਬਥੇਰਾ ਸੋਹਣਾ ਤੁਰਦਾ, ਪਹਿਲੇ ਹੀ ਲਵਾ ਦੋ ਪਹਿਲਾਂ। ਹਾਂ,
ਵਾਲਿਆਂ ਨੂੰ ਹਾਲ ਨਹੀਂ ਮੁੱਚਦਾ।
ਚੱਕਰ ਚੁੱਕਰ ਨਹੀਂ ਸਾਲਾ ਡਾਊਨ ਕਰਦਾ ਇਹਨੇ।
ਹਾਲ ਮੁੱਚੇ ਨਾ ਫੇਰ ਗੱਲ ਬਣੂ। ਕਿਹੜੀ ਹੈ ਤਾਂ ਆਪਣੀ ਨੂੰ
4x4 ਲੱਗਿਆ ਇਹ।
98
ਬ੍ਰੇਕਾਂ ਦਾ ਉਹ ਮੁੱਲੇ ਵੀ ਨਾਲੇ ਰੁਕਦਾ ਨਾ ਇਹਦਾ, ਮੁੱਲਾ ਟਾਇਰ ਵੀ ਨਾਲੇ ਰੁਕਦਾ। ਹੁਣ ਆਇਆ ਫਾਰਮ 'ਚ ਪੂਰਾ ਹੁਣ। ਬਸ ਕੰਟਰੋਲ ਰੱਖਿਓ ਕਿ ਥੱਲੇ ਨਹੀਂ ਉਤਰਨਾ, ਚੱਲਦੇ ਤੋਂ ਸਟੰਟ ਨਹੀਂ ਕਰਨਾ।
ਸੀਆਰਡੀ ਹੈ ਨਾ?
CRD ਹੀ ਹੈ। ਹਾਂਜੀ ਹਾਂਜੀ ਹਾਂਜੀ, ਲਿਫਟ ਥੱਲੇ ਜਾ ਨਹੀਂ ਰਹੀ।
ਇਹ ਪਹਿਲਾਂ ਵੀ ਸੀਆਰਡੀ ਆਇਆ।
ਕਿਵੇਂ ਜੀ ਆਉਂਦਾ ਨਜ਼ਾਰਾ? ਤਕੜੀ ਚੀਜ਼ ਹੈ। ਫਿਰ ਬਾਅਦ ਚ ਦੂਆ ਹਾਈ ਲਾਇਆ ਤਾਂ ਦੂਆ ਤੋਰਾ, ਹਾਂ ਤੋਰਾ ਬਹੁਤ ਹੋ ਜਾਂਦਾ ਦੂਏ ਚ।
ਸੇਮ ਆ।
ਆ ਰਹੀ ਆ ਸਮੈਲ ਜੀ, ਅੱਜ ਆਉਣ ਲਾਉਣੀ ਆ ਪੂਰੀ ਚੰਗੀ ਤਰ੍ਹਾਂ। ਹਲੇ ਘੱਟ ਆ ਰਹੀ ਆ ਹਲੇ।
ਤੇਰੇ ਭਾਰ ਨਾਲ ਸਲਿੱਪ ਮੋੜੋਂ ਦੇਣੋਂ ਹਟ ਜੂ ਹੁਣ।
ਹੁਣ ਸਲਿੱਪ ਨਹੀਂ ਆਉਂਦੀ, ਕੁਝ ਟਾਇਰ ਰੈਡੀ ਹੈ। ਬੈਨੇ ਬੈਨੇ ਉੱਪਰ ਲਾ ਲੈਣ ਤੋਂ ਦੋ ਕੁ ਗੇੜੇ ਹੋਰ ਹਲੇ।
ਇਹਦੇ ਭਾਰ ਨਾਲ ਵੀ ਡਰਾਂ ਗਿਆ, ਸਲਿੱਪ ਦੇਣੋਂ ਹਟ ਗਿਆ।
ਸਲਿੱਪ ਕੱਢਣ ਤੇ ਹਟ ਗਿਆ, ਸਲਿੱਪ ਕੱਢਣ ਤੇ ਹਟ ਗਿਆ ਹੁਣ।
ਹਟ ਗਿਆ ਸਲਿੱਪ ਗਾਂ ਪਿੱਛੋਂ। ਹਲੇ ਸਮਾਨ ਵੀ ਲੱਗਣਾ, ਵੇਟ ਵੂਟ ਵੀ ਲੱਗਣੇ ਆ।
ਹਲੇ ਤਾਂ ਪਿੱਛੇ ਵੇਟ ਆਉਣੇ ਜੀ, ਫਰੰਟ 'ਚ ਵੀ ਵੇਟ ਖਾਸਾ ਆ ਜਾਣਾ ਹਲੇ।
ਜਿਹੜੇ ਟਾਇਰਾਂ ਝੂਲਾ ਨਹੀਂ ਘੁੰਮਦੇ ਰਹਿੰਦੇ।
ਲੱਕੜ ਆ। ਚੱਲ ਕੋਈ ਨਾ, ਜਾਣ ਦੇ ਥੋੜੇ ਜਿਹਾ ਨਹੀਂ ਹੋਇਆ ਬੈਠਾ ਉਹ ਟਾਈਮ ਕਰਨੀ ਮੈਂ ਕਰਦੇ ਆ।
ਨਹੀਂ ਨਹੀਂ।
ਆ ਗਿਆ ਤੂੰ, ਆ ਜਾ ਬਾਹਰ ਨੂੰ।
ਖਾ ਲਓ ਵੀਰ ਜੀ, ਖਾਓ ਰੋਟੀ। ਵੀਰੇ ਜ਼ਿਆਦਾ ਕਰ ਦੇ। ਤੇਜੀ, ਰੋਟੀ ਖਲਵਾ ਦੇ। ਉਹ ਦਿਹਾੜੇ ਅੰਕਲ ਦਾ ਲਿਖਿਆ ਸੀਗਾ, ਇਹਦਾ ਲਿਖੋ ਨੰਬਰ, ਇਹਨੂੰ ਮੰਗਾਉਣਾ ਆਪਾਂ ਬਸ 1000 ਕੱਟੂਗਾ ਤਾਂ ਸਾਨੂੰ।
ਹਾਂ, ਪਹਿਲਾ ਪਹਿਲਾ ਹਾਈ। ਸਾਰਿਓ ਪਾ ਦੇ। ਪਰਾਂ ਨੂੰ ਮੋੜ ਲਿਓ, ਪਰਾਂ ਨੂੰ। ਨਹੀਂ, ਹਲੇ ਹਲੇ ਲੋ, ਬੜਾ ਗੇਅਰ ਪਿਆ ਵਾ ਲੱਗਦਾ।
ਤੀਜੇ ਤੋਂ ਤੀਜੇ ਚ।
ਤੀਆ ਪਿਆ ਬਾਈ, ਤੀਆ, ਤੀਆ ਹੋਊਗਾ ਤੀਆ। ਇਹ ਪੜਤਾ ਥੱਲੇ ਜਾ। ਦੂਆ ਹਾਈ ਲੱਗਿਆ ਵਾ, ਦੂਆ ਹਾਈ।
ਹੋਰ ਵੀ ਲੱਗਿਆ ਹੀ ਨਹੀਂ ਹੋਇਆ।
ਹੁਣ ਵੀ ਫੋਰ ਵੀਲ ਤੋਂ ਬਿਨਾਂ ਹੈ।
ਲੱਗਿਆ ਹੋਇਆ ਟੂ ਵੀਲਰ।
ਇੱਕ ਥੋੜੇ ਲਿਫਟ ਵਾਲੇ ਲੀਵਰ ਥੋੜੇ ਜਿਹੇ ਸੈੱਟ ਕਰਾਇਓ ਇਹਦੇ।
ਉਹ ਇਹਨੂੰ ਕਰਵਾਉਣੇ ਆ ਟਾਇਰ।
ਹਾਂ, ਬਹੁਤ ਟਾਈਟ ਆ।
ਨਹੀਂ, 4 ਬਾਈ ਲੱਗਿਆ ਵੀ।
ਨਹੀਂ ਨਹੀਂ, ਉਹਦੇ ਟਾਇਰ।
ਆ ਹੁਣ ਪਹਿਲੇ ਚ ਦੇਖੋ ਕਿੰਨਾ ਤੋਰਾ ਹੀ ਇਹਦਾ। ਪਹਿਲੇ ਚ ਵੀ ਤੋਰਾ ਬਹੁਤ ਹੈ।
ਨਹੀਂ, ਤੋਰਾ ਵੀ ਵਧੀਆ, ਦਬ ਦਬ ਨਹੀਂ ਵੀਰੇ ਟਰੈਕਟਰ ਹੈ। ਹਾਲ ਭੀੜੇ ਆ ਵੀਰੇ। ਨਹੀਂ, ਹਾਲ ਤਾਂ ਆਪਣੇ ਹੀ ਚੱਲਦੇ ਆ, ਬਾਹਲੇ ਵਧੀਆ ਕੰਮ ਕਰਦੇ ਆ।
ਹੂੰ
ਇਹ ਹਲਾਂ ਦੇ ਟਰੈਕਟਰ ਨਹੀਂ ਟੱਪੂ ਤੁਹਾਡਾ ਵੀ ਟਰੈਕਟਰ ਜਦੋਂ ਦੋਹਰ ਕਰਦੇ ਆ, ਟਰੈਕਟਰ ਨਹੀਂ ਟੱਪਦਾ।
ਹੂੰ ਹੂੰ।
ਇੰਨੇ ਕੀ ਆਪਣੇ ਵੀ ਸਾਡੇ ਵੀ ਦੇਖਦੇ ਆ।
ਕਹਿਣ ਲੱਗਿਆ ਵੀ ਹੋਣ ਲੱਗਿਆ।
ਇਹ ਭਰ ਦੇਣਾ ਸਾਰਾ ਕੁਝ।
ਉਹ ਚੱਕ।
ਆਇਆ ਬੋਰੀ ਚ ਪਿੱਛੇ
ਹੁਣ ਲੋ ਉਹਨੇ ਜਮਾ ਹੀ ਘੱਟ ਹੋ ਜਾਣਾ ਉਹਨੇ।
ਬਾਹਲਾ ਲੰਮਾ।
ਆ ਦੂਆ ਆਪ ਘੱਟ ਲੋ ਪੈ ਗਿਆ, ਆ ਕੀੜੀ ਦੀ ਚਾਲ ਵਾਲਾ ਪੈ ਗਿਆ।
ਇਹ ਤਾਂ ਉਹ ਨਹੀਂ ਜਿਵੇਂ ਉਹ ਸੜਕ ਦੀ ਲਾਈਨ ਪੱਟਦੇ ਹੁੰਦੇ ਆ ਜਾਂ ਨਹੀਂ ਜਾਂ ਉਹ ਅਚਾਰ ਪਾਉਣ ਵਾਲਾ।
ਪਾਈਪਲਾਈਨ ਪੜਦੀ ਹੁੰਦੀ ਜਿਹੜੀ ਮਸ਼ੀਨ, ਉਹਦੇ ਵਾਸਤੇ ਅਚਾਰ ਪਾਉਣੇ।
ਇਹਦੇ ਦੋ ਆ, ਹਾਈ ਲੋ ਆ। ਬਸ ਲੋ ਹਾਈ ਆ। ਲੰਘ ਨਾ ਲੋ ਹਾਈ ਕਿਉਂ ਨਹੀਂ, ਇੱਕ ਕ੍ਰਿਪਰ
ਇਹ ਕਲੀਪਰ ਲੱਗ ਆ ਗਈ ਇਹਦਾ।
ਬੜਾ ਕਰ ਦੂੰਗਾ ਹਲਾ।
ਹੁਣ ਛੱਡੋ ਹਲ ਜੇ ਦਾਬੀ ਜਾਵੇ ਕਿਸੇ ਪਾਸੇ ਨੂੰ।
ਪਿੰਡ ਚ ਲਿਆ ਜਾ ਤੂੰ ਕਿ ਨਹੀਂ ਰਹਿ ਗਿਆ।
ਇਹ ਗੇਰ ਲਾ ਕੇ ਤਾਂ ਬੰਦਾ ਰੋਟੀ ਖਾ ਕੇ ਦੁਬਾਰਾ ਤੇ ਬਹਿ ਜਾਵੇ। ਇਹ ਗੇਰ ਪੱਟਣਗੇ ਅੱਜ। ਇਹ ਕੰਪਨੀ ਵਾਲੇ ਕਿੱਥੇ ਗਏ? ਇਹ ਲੈ ਵੀ ਲੈ,
ਤੋੜਨਾ
ਆ ਤੁਸੀਂ ਪਾਸੇ ਹੋ ਜਾਓ। ਇਹ ਲੈ ਵੀ ਲੈ,
ਬ੍ਰੇਕ ਦੋਨੇ ਦੱਬੀ ਫਿਰਦਾ ਨੇ।
ਇਹ ਕਿੱਧਰ ਨੂੰ ਲੈ ਗਏ?
ਬੈਕ ਬੈਕ ਦੂਜੇ ਕੇ।
ਉਹ ਬੈਕ ਬੈਕ, ਉਹਨੂੰ ਬੈਕ ਨਹੀਂ ਲੱਭ ਰਿਹਾ ਮੈਨੂੰ। ਲੈ ਵੀ ਲੈ।
ਜਾ ਦੇਖ ਲੈ, ਬਹਿ ਜਾ।
ਪੂਰਾ ਜਾ ਦੇਖ ਲੈ ਚਲਾ ਕੇ।
ਵੀਡੀਓ ਬਹਿ ਜਾ। ਉਸ 8 ਮਿੰਟ ਤੇ
ਹਾਂ,
8 ਮਿੰਟ।
ਵੀਰੇ ਉਹ
ਬਚ ਗਏ ਤੇ ਭਜਾ ਤੇ ਸਾਰੇ ਗੇਰਾਂ ਦਾ। ਕੰਪਨੀ ਵਾਲੇ ਕਿੱਧਰ ਨੇ? ਕੰਪਨੀ ਵਾਲੇ, ਕੰਪਨੀ ਵਾਲੇ ਲੰਘ ਗਏ ਹੈ।
ਆਹਾ ਦੇ ਆ ਮੇਰੀ ਫੋਟੋ।
ਅੱਛਾ, ਰੋਟੀ ਖਾ ਰਹੇ ਆ।